ਕੱਲ ਅਸੀਂ ਜੋਸ਼ੀਮਠ ਰੁਕੇ ਸੀ ਤੇ ਹੁਣ ਅਸੀਂ 4:30 ਵਜੇ ਚੱਲੇ ਸੀਗਾ ਗੋਬਿੰਦ ਘਾਟ ਨੂੰ ਤੇ ਗੋਬਿੰਦ ਘਾਟ ਪਹੁੰਚਣ ਵਾਲੇ ਆ। ਗੋਬਿੰਦ ਘਾਟ ਪਹੁੰਚ ਕੇ ਤੇ ਅਸੀਂ ਇੱਥੋਂ ਟਰੈਕ ਸ਼ੁਰੂ ਕਰਾਂਗੇ। ਟਰੈਕ ਦਾ ਜਿਹੜਾ 4 ਕਿਲੋਮੀਟਰ ਦਾ ਜਿਹੜਾ ਸਫ਼ਰ ਆ, ਉਹ ਬਾਏ ਕਾਰ ਆਪਾਂ ਟੈਕਸੀ ਤੇ ਸ਼ੁਰੂ ਕਰਾਂਗੇ। 50 ਕੁ ਰੁਪਏ ਲੈਂਦੇ ਆ। ਤੇ ਆਜੋ ਆਪਾਂ ਉੱਥੇ ਪਹੁੰਚਦੇ ਆ, ਬਾਕੀ ਸਾਰੀ ਜਾਣਕਾਰੀ ਇਸ ਬਲੌਗ 'ਚ ਤੁਹਾਨੂੰ ਮਿਲ ਜੂਗੀ।
ਆਹ ਲਓ ਜੀ, ਇੱਥੋਂ ਹੁਣ ਆਪਾਂ ਉਤਰ ਰਹੇ ਹਾਂ ਥੱਲੇ ਗੋਬਿੰਦ ਘਾਟ।
हाँ भैया, ऋषिकेश जाओगे? ऋषिकेश भैया, ऋषिकेश जाओगे?
ਸਾਹਮਣੇ ਉਹ ਪਾਰਕਿੰਗ ਆ ਜਾਂਦੀ ਆ।
अरे यार,
ਤੇ ਆਪਣਾ ਉਹ ਸਾਹਮਣੇ ਟਰੈਕ ਸ਼ੁਰੂ ਹੋ ਜਾਂਦਾ ਗਾ।
और ढूंढो ना।
ਤੇ ਜਿਹੜਾ ਅਸੀਂ ਅੱਜ ਸ਼ੁਰੂ ਕਰਨਾ ਗਾ, ਉਹ ਆਪਾਂ ਨੂੰ ਗੱਡੀਆਂ 4 ਕਿਲੋਮੀਟਰ ਤੱਕ ਅੱਗੇ ਚੜ੍ਹਾ ਹੁੰਦੀਆਂ। 50 ਕੁ ਰੁਪਏ ਪਰ ਪਰਸਨ ਆ ਜਿਹੜਾ ਇਹਨਾਂ ਦੀ ਫੀਸ ਹੁੰਦੀ ਆ। ਤੇ ਬਾਕੀ ਇੱਧਰ ਆ ਤੁਹਾਨੂੰ ਸਾਰਾ ਵੀਡੀਓ 'ਚ ਦਿਖਾਵਾਂਗੇ ਹਨਾ। ਤੇ ਪਹੁੰਚਦੇ ਆ, ਲੰਗਰ ਛਕ ਕੇ ਫਿਰ ਟਰੈਕ ਸ਼ੁਰੂ ਕਰਦੇ ਆ। ਤੇ ਖਾਣਾ ਹਲਕਾ ਹੀ ਖਾਇਓ, ਬਾਹਲਾ ਨਾ। ਤੇ ਬਾਕੀ ਚਲੋ ਦੇਖਦੇ ਆ। ਇੱਕ ਗੱਲ ਅਸੀਂ ਦੇਖੀ, ਬਹੁਤ ਜ਼ਿਆਦਾ ਰਸ਼ ਆ ਨਾ ਬਾਈ, ਤੇ ਜੇ ਤੁਸੀਂ ਆਓਗੇ ਤਾਂ ਮੈਂ ਤੁਹਾਨੂੰ ਇਹੀ ਰਾਏ ਦਊਂਗਾ ਵੀ ਪਿੱਛੇ ਜੋਸ਼ੀਮਠ ਰੁਕ ਜਾਓ ਨਾ, ਕਿਉਂਕਿ ਪਾਰਕਿੰਗ ਫੁੱਲ ਆ। ਦੇਖੋ ਇੱਧਰ ਉਹ ਬਹੁਤ ਸੰਗਤ ਆਈ ਆ ਬਾਈ ਇਸ ਵਾਰ। ਪਿੱਛੇ ਤੱਕ ਜਿਹੜਾ ਅਸੀਂ ਉੱਪਰੋਂ ਆਏ ਆ ਨਾ, ਉੱਥੇ ਤੱਕ ਵੀ ਗੱਡੀਆਂ ਜਮਾਂ ਫੁੱਲ ਪਾਰਕਿੰਗ। ਇੱਧਰ ਵੀ ਦਿਖਾ ਦਈਏ ਲੈ। ਤੇ ਬਾਕੀ ਜਿਵੇਂ ਤੁਹਾਨੂੰ ਕਹਾਂ ਹਨਾ, ਸਵੇਰੇ ਚੱਲ ਪਿਓ ਤੁਸੀਂ 4 ਵਜੇ ਇੱਥੋਂ ਜੋਸ਼ੀਮਠ ਤੋਂ, ਤੇ ਅਸੀਂ ਵੀ ਬਸ 4:30 ਵਜੇ ਚੱਲੇ ਆ।
नहीं जाएगी भैया।
ਇੱਥੇ ਉਤਰਨਾ ਪਊ ਸਾਨੂੰ?
हाँ, इधर ही।
ਠੀਕ ਹੈ ਬਾਈ, ਓਕੇ। ਆਹ ਬਾਈ ਨਾ ਸਾਨੂੰ ਯਾਰ ਬਹੁਤ ਵਧੀਆ ਲੱਗਿਆ ਸਾਨੂੰ ਸਫ਼ਰ, ਇਹ ਨਹੀਂ ਰਾਏ ਕੀਤੀ ਸੀ, ਕਹਿੰਦਾ ਜੋਸ਼ੀਮਠ ਰੁਕ ਜਿਓ। ਇਹ ਆ ਫੌਜੀ ਬਾਈ ਮੋਹਨ। ਨੰਬਰ ਦੱਸ ਦੇ ਯਾਰ ਤੇਰਾ।
96 82 57 85 74।
ਹਾਂ। ਸਾਡੇ ਨਾ ਯਾਰ ਅੰਗਰੇਜ਼ੀ ਨਾ ਘੱਟ ਬਣਦੀ ਆ। आप हिंदी में बोल सकते, पंजाबी में बोल सकते हैं कुछ? आपका नंबर 98 कुछ करके बोल सकते हैं इसे?
96 82 57
हाँ। हाँ। हाँ, ਸੋਚ ਲੈ, ਸੋਚ ਲੈ।
85 74।
74, ਲੈ ਵੀ।
ਨਹੀਂ।
ਹੁਣ ਨਹੀਂ ਯਾਰ, ਵਧੀਆ ਲੱਗਿਆ, ਬੰਦੇ ਨੇ ਸਾਨੂੰ ਰਾਏ ਦਿੱਤੀ, ਉਹੀ ਗੱਲ ਹੈ ਨਾ।
बढ़िया, और जो भी आएगा, बढ़िया करके हम उनको घुमाएंगे।
ਬਹੁਤ ਵਧੀਆ ਲੱਗਿਆ ਮੈਨੂੰ। ਤੇ ਕਰ ਲਿਓ ਆਉਣ ਤੋਂ ਪਹਿਲਾਂ ਕੰਟੈਕਟ, ਜੇ 2-3 ਦਿਨ ਪਹਿਲਾਂ ਆਉਣਾ ਤਾਂ ਬਾਈ।
ਗੱਲ ਹੋਰ ਆ, ਇਹਨਾਂ ਨਾਲ ਜਿਵੇਂ ਤੁਸੀਂ ਸਿੱਧਾ ਕੰਟੈਕਟ ਕਰੋ ਹਨਾ, ਜੇ ਤੁਸੀਂ ਬਾਅਦ ਚ ਰਾਹ ਚ ਕਿਸੇ ਨੂੰ ਉਹ ਕਰਦੇ ਹੋ ਤਾਂ 1500 ਵੱਧ ਵੀ ਜਾਊਗਾ।
ਹਾਂ। 1500 ਦਾ ਬਚ ਜੂਗਾ। ਅਸੀਂ 6500 ਦਿੱਤਾ, ਤੁਹਾਡਾ ਕੋਈ ਨਾ ਹੱਲ ਹੋ ਜਾਊਗਾ, ਕਰ ਲਿਓ ਤੁਸੀਂ ਗੱਲ।
हल हो जाएगा, कोई दिक्कत नहीं।
ਠੀਕ ਹੈ ਬਾਈ।
ਤੇ ਆਹ ਦੇਖੋ ਨਾ ਬਈ, ਗੋਬਿੰਦ ਘਾਟ ਬਹੁਤ ਜ਼ਿਆਦਾ ਰਸ਼ ਆ, ਸੰਗਤ ਬਹੁਤ ਆਈ ਹੋਈ ਆ। ਤੇ ਇੱਕ ਬਈ ਗੱਲ ਹੋਰ ਆ, ਸਾਨੂੰ ਭਰਾ ਵਿੱਚ ਰਾਹ 'ਚ ਟੱਕਰੇ ਸਾਨੂੰ, ਕਹਿੰਦੇ ਬਈ ਗੂਗਲ ਪੇ ਕਰ ਦਿੰਦੇ, ਕੈਸ਼ ਦੇ, ਤੇ ਆਪਦਾ ਕੈਸ਼ ਦਾ ਪ੍ਰਬੰਧ ਕਰਕੇ ਆਇਆ ਕਰੋ। ਇੱਥੇ ਕੈਸ਼ ਮੰਨ ਲਾ ਇੱਕ ਅੱਧਾ ATM ਆ, ਚੱਲਦਾ, ਕਿਹੜੀ ਪੇਮੈਂਟ ਹੁੰਦੀ ਆ, ਕਿਹੜੀ ਨਹੀਂ ਹੁੰਦੀ। ਤੇ ਐਵੇਂ ਬਈ ਬੈਗ
ਲੈ ਲਈ।
ਲੈ ਲਈ। ਠੀਕ ਆ।
ਆ ਜਵਾਕ ਨੂੰ ਦਵਾਈ ਆਪਣੇ ਨੂੰ।
ਓਕੇ, ਓਕੇ, ਓਕੇ।
ਛੋਟੇ ਜਵਾਕ ਨੂੰ ਵੇਟ ਨਹੀਂ ਚੱਕਿਆ ਜਾਂਦਾ ਨਾ।
ਹਾਂ।
ਛੋਟਾ ਜਵਾਕ ਹੈ ਇਹ।
ਤੇ ਬਾਈ ਸੰਗਤ ਦੇਖੋ ਨਾ, ਹੜ੍ਹ ਹੀ ਆ ਗਿਆ ਸੰਗਤਾਂ ਦਾ। ਆਹ ਦੇਖੋ ਜੀ ਨਾ, ਗੰਡੀ ਘਾਟ ਵਾਸਤੇ ਵੀ ਕਿੰਨੀ ਵੱਡੀ ਲੰਮੀ ਲਾਈਨ ਲੱਗੀ ਹੋਈ ਆ।
ਇੰਨਾ ਕੁ ਜ਼ਿਆਦਾ ਰਸ਼ ਹੈ ਜੀ ਇਸ ਵਾਰ। ਲੈ ਵੀ ਆਹ ਤਾਂ ਹੁਣ ਜ਼ਰੂਰੀ ਹੋ ਜਾਂਦੀ ਹੈ ਨਾ ਸਪੋਰਟ ਵਾਸਤੇ ਸੋਟੀਆਂ ਲੈਣੀਆਂ। ਤੇ ਵੈਸੇ ਆ ਟੇਪ ਲੱਗੀ ਹੁੰਦੀ ਹੈ ਤੇ ਨਾ ਉਂਗਲ ਤੇ ਆ ਵੱਜ ਵੁੱਜ ਜਾਂਦੀ ਆ, ਤੇ ਥੱਲੇ ਵਾਲੀ ਸਪੋਰਟ ਤਾਂ ਵਿਚਾਰੀ ਨਾਮ ਮਾਤਰ ਹੀ ਹੁੰਦੀ ਆ, ਪੱਤਰਾ ਜਿਹਾ ਹੁੰਦਾ ਇਹ।
ਤੂੰ ਚੱਕ ਚੱਕਣੀ।
ਹਾਂ, ਇੱਕ ਦੋ ਦੋ ਤਾਂ ਚਾਕਲੇਟਾਂ ਹੀ ਲੈ ਜਾਇਆ ਕਰੋ ਨਾਲ ਜਾਂਦੇ ਹੋਏ, ਵਧੀਆ ਐਨਰਜੀ ਦਿੰਦੀਆਂ ਰਹਿੰਦੀਆਂ। ਤੇ ਨਾਲ ਬਿਸਕੁਟ ਵਗੈਰਾ ਪੈਕਟ ਲੈ ਜਾਓ। ਜਿਉਂ ਜਿਉਂ ਤਾਂਹ ਜਾਓਗੇ ਨਾ, ਸਮਾਨ ਮਹਿੰਗਾ ਹੁੰਦਾ ਜਾਊਗਾ। ਤੇ ਸੰਤਰੇ ਦੀਆਂ ਟੌਫੀਆਂ, ਇਹ ਤਾਂ ਕੀ ਕਰਨੀਆਂ, ਰਹਿਣ ਦੇ ਬਾਈ।
ਲੈਣੀ ਆ, ਫੜ ਲਾ।
ਤੇ ਆਹ ਲੈ ਲਈਆਂ ਬਈ ਸਟਿੱਕਾਂ 50 ਦੀਆਂ, 30 ਦੀਆਂ ਅੱਡੋ ਅੱਡ ਮਿਲ ਜਾਂਦੀਆਂ। ਤੇ ਜ਼ਿਆਦਾ ਲੈਣੇ 30 ਦੀਆਂ, 40, 50 ਰੁਪਏ ਦੇ ਹਿਸਾਬ ਨਾਲ ਮਿਲ ਜਾਂਦੀ। ਆਪਣੇ 10 ਵਾਲੀ ਮਿਲਦੀ ਹੁੰਦੀ ਆ ਨਾ ਇੱਥੇ। ਜਿਵੇਂ ਜਿਵੇਂ ਤਾਂਹ ਨੂੰ ਜਾਵਾਂਗੇ ਉਵੇਂ ਮਹਿੰਗਾ ਹੁੰਦਾ ਜਾਣਾ। ਇਹ 15 ਦੀ ਦੇ ਰਿਹਾ, ਤੇ ਜਿਵੇਂ ਹੁਣ ਆਪਾਂ ਹੋਰ ਉਚਾਈ ਤੇ ਜਾਵਾਂਗੇ ਉੱਥੇ ਹੋਰ ਮਹਿੰਗਾ ਹੋਣਾ। 5-5 ਦੇ ਹਿਸਾਬ ਨਾਲ ਫਰਕ ਪੈਂਦਾ ਜਾਣਾ ਚੀਜ਼ ਦਾ। ਦੇਖੋ ਬਈ ਪਾਰਕਿੰਗ ਨਾ ਮੋਟਰਸਾਈਕਲਾਂ ਦੀ ਤੇ ਇੱਧਰ ਗੱਡੀਆਂ ਦੀ। ਆਹ ਸਾਹਮਣੇ ਇੱਥੋਂ ਆਪਣਾ ਜਿਹੜਾ ਟਰੈਕ ਸ਼ੁਰੂ ਹੁੰਦਾ, ਪਰ ਇੱਥੇ ਟਰੈਕ ਹੈ ਜਿਹੜਾ 4 ਕਿਲੋਮੀਟਰ ਆਪਾਂ ਗੱਡੀਆਂ ਤੇ ਜਾਵਾਂਗੇ। 50 ਰੁਪਏ ਪਰ ਸਵਾਰੀ ਇੱਥੇ ਲੈਂਦੇ ਆ ਇਹ। ਜਿਹੜਾ ਆਪਾਂ 4 ਕਿਲੋਮੀਟਰ ਦਾ ਹੁਣ ਸਫ਼ਰ ਆ ਉਹ ਗੱਡੀ ਤੇ ਕਰ ਲੈਣਾ, ਬਾਕੀ ਦਾ ਜਿਹੜਾ ਰਹਿ ਗਿਆ ਟਰੈਕ ਆਪਣਾ ਉਹ ਪੈਦਲ ਯਾਤਰਾ। ਉਹ ਸਾਹਮਣੇ ਦਿਖਾਈਏ ਤੁਹਾਨੂੰ ਬਰਫ਼ ਤੇ ਪਹਾੜ, ਜਿਹੜੀ ਪਹਾੜ ਤੇ ਬਰਫ਼ ਪਈ ਆ।
ਹਾਂ, ਹਾਂ। ਇੱਥੇ ਆ ਮਗਰ ਜਿਹੜੀ ਮਰਜ਼ੀ ਚ ਬਹਿ ਜਾਓ, ਮਗਰ ਬਹਿ ਜਾਓ ਜਿਹੜੀ ਚ ਮਰਜ਼ੀ।
ਦੇਖੋ ਬਣਾ ਰਹੇ। ਆ ਆ ਜਾਂਦਾ ਜੀ ਪੂਲਨਾ ਪਿੰਡ, 4 ਕਿਲੋਮੀਟਰ ਦਾ ਤੇ ਜਿਹੜਾ ਚੜ੍ਹਾਈ ਆ ਸਿੱਧੀ, ਤੇ ਆਪਾਂ ਨੂੰ ਇੱਥੇ ਜਿਹੜੀ ਟੈਕਸੀ ਲਾਹ ਦਿੰਦੀ ਆ, 50 ਰੁਪਏ ਪਰ ਪਰਸਨ ਲੈਂਦੇ ਆ ਇਹ। ਤੇ ਅਸਲੀ ਟਰੈਕ ਇੱਥੋਂ ਸ਼ੁਰੂ ਹੋਊਗਾ ਹੁਣ। ਆਹ ਹੈਲੀਕਾਪਟਰ ਨਾ ਸਾਨੂੰ ਰਾਹ ਦੇ ਵਿੱਚ ਇੰਨੇ ਕਰੀ ਟੱਕਰਨਾ ਗਾ, ਤੇ ਇਹ ਜਦਾਂ ਮਤਲਬ ਉੱਪਰ 3 ਮਿੰਟ ਆਉਣ ਜਾਣ ਕਰਦਾ ਗਾ, ਜਦੋਂ 3 ਮਿੰਟਾਂ 'ਚ ਉੱਧਰ ਪਹੁੰਚ ਜਾਂਦਾ, ਉੱਥੇ 1 ਮਿੰਟ ਰੁਕਦਾ, ਬੰਦ ਨਹੀਂ ਕਰਦੇ। ਤੇ ਇੱਥੇ ਵੀ 3 ਮਿੰਟ ਵਾਪਸ ਆ ਕੇ ਇੱਥੋਂ ਵੀ ਜਿਵੇਂ ਸਵਾਰੀ ਹੈਗੀ ਆ ਚੱਕ ਕੇ ਨਾਲ ਦੀ ਨਾਲ ਉੱਡ ਆਉਂਦਾ ਹਨਾ। ਤੇ ਰਾਹ ਦੇ ਵਿੱਚ ਪਤਾ ਨਹੀਂ ਕਿੰਨੇ ਵਾਰੀ ਸਾਨੂੰ ਟੱਕਰੂਗਾ। ਤੇ ਚੱਲੇ ਸੰਗਤ ਪਾਰੀ ਚੱਲੇ। ਇੱਧਰ ਵੀ ਪਾਰਕਿੰਗ ਆ, ਪਾਰਕਿੰਗ ਮਿਲ ਜਾਂਦੀ ਹੈ ਜੇ ਕਿਸੇ ਕੋਲੇ ਨਾ ਮੋਟਰਸਾਈਕਲ ਤੇ ਆਉਂਦਾ ਬਾਈ ਕੋਈ, ਤਾਂ ਉੱਪਰ ਆ ਜਿਹੜੀ ਪਾਰਕਿੰਗ ਆ ਮੋਟਰਸਾਈਕਲ ਵਾਸਤੇ। ਤੇ ਪੁਲਣਾ ਪਿੰਡ ਆ, ਹਿੰਦੀ 'ਚ ਗਾਉਂ ਕਹਿ ਦਿੰਦੇ ਆ। ਤੇ ਇੱਧਰ ਨਾਲ ਨਾਲ ਨਦੀ ਚੱਲ ਰਹੀ ਆ। ਤੇ ਜਿੰਨਾ ਹੋ ਸਕੇ ਭਾਰ ਆ ਜਿਹੜਾ ਘੱਟ ਤੋਂ ਘੱਟ ਚੱਕਿਓ, ਪਰ ਜਿੰਨਾ ਅਸੀਂ ਚੱਕਦੇ ਚੱਕਦੇ ਫੇਰ ਵੀ ਸਾਡੇ ਕੋਲੇ ਵਜ਼ਨ ਬਣ ਜਾਂਦਾ।
ਹੋ ਗਿਆ, ਦੋ ਬੈਗ ਹੋ ਗਏ, ਨਾ ਨਾ ਕਰਦੇ ਵੀ।
ਆ ਲਈ ਪਾਰਕਿੰਗ ਇੱਧਰ ਹਨਾ, ਹੋ ਰਿਹਾ ਪੁਲਣਾ ਪਿੰਡ ਦਾ ਬੋਰਡ।
ਆਰਾਮ ਨਾਲ ਚੱਲੂਗਾ ਨਾ।
ਬਾਈ ਛੋਟੇ ਛੋਟੇ ਕਦਮ ਜਿੰਨੇ ਹੋ ਸਕਦਾ, ਨਾਰਮਲ ਨਾਰਮਲ।
ਫਿਰ ਦਾ ਦਮ ਨਹੀਂ ਚੜਦਾ। ਤੇ ਚਲੋ ਫਿਰ ਕਰਦੇ ਅੱਗੇ ਟਰੈਕ ਸ਼ੁਰੂ। ਕਰਵਾਣੀ ਹੈ ਕਿ ਦਿਖਾਣੀ ਹੈ? ਅੱਛਾ, ਲੈ ਵੀ ਜਿਹੜੀ ਆਪਾਂ ਰਜਿਸਟ੍ਰੇਸ਼ਨ ਕਰਵਾਈ ਸੀ, ਹੁਣ ਇੱਥੇ ਚੈੱਕ ਕਰਦੇ ਆ ਟਰੈਕ ਤੇ ਵੀ। ਇੱਥੇ ਆਪਾਂ ਚੈੱਕ ਕਰਵਾ ਕੇ ਪੁਲਨਾ ਪਿੰਡ ਦੇ ਇੱਥੇ ਚੌਂਕੀ ਆ, ਚੈੱਕ ਪੋਸਟ, ਇੱਥੋਂ ਜਾ ਰਹੀ ਸੰਗਤ ਬਹੁਤ। ਸਵੇਰੇ ਅਸੀਂ ਚੱਲੇ ਸੀ 4 ਵਜੇ ਜੋਸ਼ੀ ਮਠ ਤੋਂ ਹਨਾ, ਅੱਧੇ ਕੁ ਘੰਟੇ 'ਚ ਅਸੀਂ ਪਹੁੰਚ ਗਏ ਸੀਗੇ ਗੋਬਿੰਦ ਘਾਟ।
ਪੁਲਨਾ।
ਪਰ ਘੰਟਾ ਸਾਨੂੰ ਉੱਥੇ ਲੱਗ ਗਿਆ ਬਈ ਗੱਡੀ ਘਰ ਸੀ, ਕਿਉਂਕਿ ਸੰਗਤ ਜ਼ਿਆਦਾ ਆ ਗਈ। ਤੇ
ਸੰਗਤ ਨੂੰ ਅਸੀਂ ਇੱਕ ਬੇਨਤੀ ਕਰਦੇ ਆ ਵੀ 14 15 ਜੂਨ ਤੋਂ ਬਾਅਦ ਆਇਓ ਜਿਹਨੇ ਆਉਣਾ।
ਹਾਂ, ਬਹੁਤ ਰਸ਼ ਥੋੜਾ ਬਹੁਤ ਜ਼ਿਆਦਾ ਰਸ਼ ਹੈ।
ਰਸ਼ ਘੱਟ।
ਵਲੌਗ ਪਾਉਂਦੇ ਪਾਉਂਦੇ 15 ਜੂਨ ਹੋ ਹੀ ਜਾਣੀ।
ਹੋ ਹੀ ਜਾਣੀ ਆਰਾਮ ਨਾਲ।
ਅਸੀਂ ਕਹਿੰਦੇ ਵੀ ਬਾਈ ਕੱਲ ਨੂੰ ਹੀ ਆ ਜਾਓ।
ਕੱਲ ਨਹੀਂ ਆ ਜਾਓ। ਤੇ ਬਾਕੀ ਜੇ ਕਈ ਆ ਮਤਲਬ ਵੀ ਹੁਣ ਆਹ ਦਿਨਾਂ ਚ ਆ ਰਹੇ ਆ, ਇੱਥੇ ਰੁਕੇ ਸੀ ਜੋਸ਼ੀ ਮਠ ਬਾਈ, ਸਾਨੂੰ ਉੱਥੇ ਰੋਕ ਲਿਆ ਡਰਾਈਵਰ, ਕਹਿੰਦਾ ਬਾਈ ਤੁਸੀਂ ਇੱਥੇ ਹੀ ਰੁਕ ਜਾਓ, ਅੱਗੇ ਜ਼ਿਆਦਾ ਰਸ਼ ਆ। ਕਈ ਬਾਈ ਸਾਈਕਲਾਂ ਤੇ ਵੀ ਆਏ ਹੋਏ ਆ।
ਮੰਨ ਗਿਆ।
ਲਖਵਿੰਦਰ ਸਵੇਰੇ ਸਵੇਰੇ ਤਾਂ ਕਹਿੰਦਾ ਕੋਟ ਪਾ ਲਓ, ਆ ਬਾਈ ਨੇ ਵੀ ਕੋਟੀ ਪਾਈ ਵੀ ਆ ਨਾਲ, ਤੇ ਕਹਿੰਦਾ ਠੰਡ ਆ। ਮੈਂ ਕਿਹਾ ਤੁਸੀਂ ਤਾਂ ਲਾਹ ਲਾਹ ਸਿੱਟੋਗੇ।
ਇਹ ਕਹਿੰਦੇ ਅਸੀਂ ਲਾਉਂਦੇ ਹੀ ਨਹੀਂ।
ਹੈਂ, ਲਾਉਂਦੇ ਨਹੀਂ ਹਜੇ ਵੀ?
ਕਹਿੰਦੇ ਲਾਉਂਦੇ ਨਹੀਂ, ਆਈ ਜਾਵਾਂਗੇ ਕਹਿੰਦੇ।
ਨਹੀਂ, ਹੁਣ ਆਹ ਪੁੱਛ ਲੈਣਾ, ਸਿੱਧੀ ਚੜਾਈ ਆ, ਕਿਵੇਂ ਲਾਏਗਾ?
ਮੈਂ ਤਾਂ ਬਨੈਣ ਵੀ ਲਾ ਦੂੰ।
ਐਡਾ।
ਮੈਂ ਤਾਂ ਦਲ ਬਦਲੂ ਆ ਗਿਆ।
ਹਾਂ ਬਾਈ, ਦਲ ਬਦਲੂ ਇਹ।
ਬੈਠੇ ਤੇ ਫਿਰ ਕੀ ਗੱਲ ਆ।
ਆ ਹੁਣੇ ਗਿਆ ਸੀਗਾ, 3 ਮਿੰਟ ਨਹੀਂ ਹੋਏਗੇ, ਮੋੜ ਵੀ ਲਿਆਏ। ਗੇੜੇ ਤੇ ਗੇੜੀ ਰੱਖਦੇ ਆ, ਨਾਲ ਦੀ ਨਾਲ ਆ ਜਾਂਦਾ।
ਉਹ ਪੈਸਾ ਵੜਦੇ ਆ।
ਨਾਲ ਨਾਲ ਨਦੀ ਦਾ ਸ਼ਾਨਦਾਰ ਵਿਊ ਤੇ ਸਾਹਮਣੇ ਇੱਕ ਨਿੱਕਾ ਜਿਹਾ ਝਰਨਾ ਚੱਲੀ ਜਾਂਦਾ। ਉਹ ਦੇਖੋ ਕਿੰਨੀ ਉੱਚੀ ਤੇ ਉਚਾਈ ਤੋਂ ਆ ਰਿਹਾ ਹੈਗਾ ਤੇ ਪਾਣੀ ਦੀ ਇੱਧਰ ਤੁਸੀਂ ਆਵਾਜ਼ ਸੁਣ ਸਕਦੇ ਹੋ ਨਾ ਨਦੀ ਦੀ। ਸਾਡੇ ਨਾਲ ਦੇ ਤਾਂ ਅੱਗੇ ਲੰਘ ਗਿਆ। ਇੱਥੇ ਲਿਖਿਆ ਧੀਰੇ ਚੱਲ ਰਾਹੀ ਮੰਜ਼ਿਲ ਆ ਜਾਏਗੀ, ਹਨਾ? ਸਹੀ ਲਿਖਿਆ। ਜਿੰਨਾ ਹੌਲੀ ਹੌਲੀ ਸਲੋ ਸਲੋ ਕਦਮ ਚੱਲੋਗੇ, ਓਨਾ ਹੀ ਸੌਖੇ ਰਹੋਗੇ। ਹੁਣ ਤਾਂ ਟਰੈਕ ਬਣਿਆ ਹੋਇਆ ਤੇ ਊਂ ਸੰਗਤ ਸ਼ਾਰਟਕਟ ਵੀ ਯੂਜ਼ ਕਰਦੀ ਹੈ, ਪਰ ਇਹ ਓਨਾ ਹੀ ਜ਼ਿਆਦਾ ਜ਼ੋਰ ਲੱਗ ਜਾਂਦਾ ਜਿੰਨਾ ਆਪਾਂ ਇੱਥੇ ਹੌਲੀ ਹੌਲੀ ਆਵਾਂਗੇ। ਇੱਥੇ ਇੱਕੇ ਦਮ ਬੂਸਟ ਵੱਜਣਾ ਨਾ। ਤੇ ਲਖਵਿੰਦਰ ਕਿਵੇਂ ਆ?
150 ਤੇ।
150 ਤੇ ਆ ਗੱਡੀ।
ਦਿਲ।
ਦਿਲ ਧੱਕ ਧੱਕ ਬਾਹਲਾ ਕਰਦਾ ਇਹਦਾ।
150 ਮਿੰਟ ਧੜਕਣ ਪ੍ਰਤੀ ਮਿੰਟ
ਕਿਲੋਮੀਟਰ ਨੂੰ ਤਾਂ ਆ ਗਏ ਹੋਣੇ। ਅਸੀਂ ਚੱਲੇ ਸੀ 7:30 ਵਜੇ।
2 ਕਿਲੋਮੀਟਰ ਆ ਗਏ।
ਤੇ ਟਾਈਮ ਕੀ ਹੋ ਗਿਆ ਹੁਣ? 7:30 ਵਜੇ ਚੱਲੇ ਸੀ ਆਪਾਂ ਨਾ, 8:40 ਹੋ ਗਏ।
ਘੜੀ ਤੋਂ ਦੇਖ ਲੈਣੇ ਬਾਈ ਦੇ।
ਬਸ ਉਹੀ ਹੋ ਗਿਆ ਘੰਟਾ।
ਹਾਂ ਬਾਈ, 12 ਵਜੇ ਤੱਕ, 1 ਵਜੇ ਤੱਕ ਪਹੁੰਚ ਜਾਵਾਂਗੇ।
ਹਾਂ, ਬਸ 8 ਕੁ ਘੰਟਿਆਂ ਦਾ ਟਰੈਕ ਹੁੰਦਾ ਵੈਸੇ, ਹੌਲੀ ਹੌਲੀ ਜਾਵਾਂਗੇ।
ਨਹੀਂ, ਅਸੀਂ 10 ਮਿੰਟ ਚੱਲਦੇ ਨਾ, ਅੱਧਾ ਘੰਟਾ ਆਰਾਮ ਕਰ।
ਕਿੱਥੋਂ ਆਏ ਬਾਈ ਜੀ ਤੁਸੀਂ?
ਦਿੱਲੀਓਂ ਬਾਈ।
ਅੱਛਾ, ਕਾਹਤੇ, ਬਾਈਕ ਤੇ?
ਬੁਲਟ ਤੇ, ਹਾਂ।
ਕਿੰਨੇ ਕਿਲੋਮੀਟਰ ਚਲਾ ਗਏ?
ਬਾਈ ਆਇਆ 650।
650?
ਹਾਂ।
ਠੀਕ ਹੈ, ਤੇ ਕਿੰਨੇ ਦਿਨ ਹੋ ਗਏ?
2 ਦਿਨ ਚ, ਡੇਢ ਦਿਨ ਚ ਕਵਰ ਗਿਆ।
ਅੱਜ ਤਾਂ ਗੋਬਿੰਦ ਧਾਮ ਰੁਕੋਗੇ ਨਾ ਜਾ ਕੇ?
ਹਾਂਜੀ ਬਾਈ।
ਹਾਂ।
ਐਡੇ ਮਾੜੇ ਹਾਲਾਤ ਹੋ ਚੁੱਕੇ ਆ ਇਹਦੇ, ਮੈਨੂੰ ਆਪਦੇ ਵਾਲੀ ਸਟਿੱਕ ਵੀ ਇਹਨੂੰ ਦੇਣੀ ਪਈ ਉਤਰਨ ਵੇਲੇ ਵੀ। ਕਦੇ ਕਦੇ ਤਾਂ ਬਾਹਲੀ ਚੜਾਈ ਆ ਜਾਂਦੀ ਸਿੱਧੀ ਤੇ ਕਦੇ ਕਦੇ ਜਮਾਂ ਢਲਾਣ ਆ ਜਾਂਦੀ ਹੈ। ਇੱਧਰ ਦੇਖਿਆ, ਇਹ ਉਹ ਉਧਰੋਂ ਵੀ ਢਲਾਣ ਆ। ਹੁਣ ਢਲਾਣ ਆ ਗਈ ਆ, ਪਹਿਲਾਂ ਚੜਾਈ ਸੀਗੀ, ਹੁਣ ਢਲਾਣ ਉਤਰ ਰਹੇ ਆ। ਮੈਨੂੰ ਲੱਗਦਾ ਆਪਾਂ 1.5 ਕਿਲੋਮੀਟਰ ਦਾ ਕਰਤਾ ਹੋਊ ਟਰੈਕ ਹਨਾ,
ਪਲੱਸ ਹੀ ਕਰਤਾ,
ਪਲੱਸ ਕਰਤਾ ਹੋਊਗਾ।
2 ਦੇ ਆਸ-ਪਾਸ ਹੋ ਗਿਆ।
ਹੁਣ ਮਤਲਬ ਜ਼ੋਰ ਵੱਧ ਲੱਗਦਾ ਹਨਾ ਰੋਕਣ ਵੇਲੇ ਆਪਦੇ ਆਪ ਨੂੰ। ਜੰਗਲ ਚੱਟੀ 10 ਆ, ਇਹ ਤਾਂ ਹੁਣ ਜੰਗਲ ਚੱਟੀ ਆ ਗਿਆ ਓਏ। ਫੁੱਲੋਂ ਕੀ ਘਾਟੀ ਹੈਗੀ 12। ਬਸ ਲੈ ਲੈ ਕੰਮ ਹੁਣ ਤਾਂ ਇੱਥੇ ਖਾ ਪੀ ਸਕਦੇ ਕੋਈ ਵੀ ਚੀਜ਼ ਆ, ਮਹਿੰਗਾ ਮਤਲਬ ਇੱਥੇ ਕੋਈ ਵੀ ਉਚਾਈ ਤੇ ਲਿਆਉਣ ਨੂੰ ਚੀਜ਼ ਮਹਿੰਗੀ ਮਿਲੂਗੀ ਤੁਹਾਨੂੰ। ਐਨਰਜੀ ਡਰਿੰਕ ਬਣਾਈ ਜਾਂਦਾ ਬਾਈ, ਐਨਰਜੀ ਡਰਿੰਕ
ਸਰ ਭਾਈ।
ਹਾਂ ਦੇਖ ਕੀ ਕੁਛ ਪਾ ਕੇ, ਜੇ ਕਿਸੇ ਨੂੰ ਕਮਜ਼ੋਰੀ ਆਉਂਦੀ ਐ ਐਵੇਂ। ਲਖਵਿੰਦਰ
ਕਿਤਨੇ ਦਾ ਗਲਾਸ? 100 ਰੁਪਏ ਦਾ ਜੀ, 100 ਰੁਪਏ।
100 ਰੁਪਏ ਦਾ ਗਲਾਸ ਆ। ਢਾਂਡੀ ਸਾਰ ਆ ਗਏ ਤੇ ਇੱਥੋਂ 7 ਕਿਲੋਮੀਟਰ ਆ ਗੋਬਿੰਦ ਧਾਮ। ਤੇ ਇੱਕ ਤੁਸੀਂ ਹੋਰ ਨੋਟ ਕਰ ਲਿਓ, ਜਿੱਥੇ ਵੀ ਆਹ ਜ਼ਿਆਦਾ ਦੁਕਾਨਾਂ ਆਉਣਗੀਆਂ ਮੈਨੂੰ ਲੱਗਦਾ ਕਿਲੋਮੀਟਰ ਦੇ ਹਿਸਾਬ ਦੇ ਨਾਲ ਹੀ ਆਉਂਦੀਆਂ ਇਹ, ਲਾਇਆ ਅੰਦਾਜ਼ਾ ਮੈਂ ਵੀ। ਤੇ 7 ਕਿਲੋਮੀਟਰ ਆ ਤੇ ਆਪਾਂ ਮੈਨੂੰ ਲੱਗਦਾ ਤੈਅ ਕਰਤਾ ਹੋਊਗਾ 3
ਕੁ ਕਰਤਾ ਹੋਊਗਾ,
3 ਕੁ ਕਰਤਾ ਸੀ। ਆ ਨਿੰਬੂ ਪਾਣੀ ਪੀਣ ਲੱਗੇ, 30 ਦਾ ਗਲਾਸ ਹੈ ਤੇ ਅਸੀਂ ਇੱਕ ਗਲਾਸ ਪੀ ਰਹੇ ਹਾਂ।
ਦੋ ਜਣੇ ਇੱਕ ਗਲਾਸ ਪੀ ਰਹੇ ਹਾਂ,
ਆ ਰਿਹਾ ਜੀ ਹੇਮਕੁੰਟ 13 ਰਹਿ ਗਿਆ, ਫਿਰ ਆਪਾਂ ਤਾਂ ਉਰੇ ਹੀ ਰੁਕ ਜਾਣਾ 6 ਕਿਲੋਮੀਟਰ।
ਯਾਰ ਇਹ ਰਸਤੇ ਦੀ ਖੋਜ ਕਿਹਨੇ ਕੀਤੀ ਸੀ?
ਬਾਬਾ ਮੋਦਨ ਸਿੰਘ ਜੀ।
ਕਿਹੜੇ ਸਾਲ?
1937 ਦੇ ਕਰੀਬ।
ਕਮਾਲ ਆ, ਫਿਰ ਤਾਂ ਨਹੀਂ ਸੀ ਯਾਰ।
ਹਾਂ ਤੈਨੂੰ ਦਿਖਾਉਣਾ ਜਾ ਕੇ ਸੀ।
ਤੇ ਪੁੱਛ ਪੁੱਛ ਕੇ ਵੀ ਜਾਣਾ ਔਖਾ ਹੈ
ਹੋਰ ਇੰਨੀ ਠੰਡ ਦੇ ਵਿੱਚ। ਤੇ ਬਈ ਇੱਥੇ ਘੋੜੇ ਤੇ ਖੱਚਰਾਂ ਤੋਂ ਬਚ ਕੇ।
ਏਰੀਆ ਹੀ ਇਹੋ ਜਿਹਾ ਵੀ ਤਾਂ ਰਹਿਣਾ ਇੱਥੇ ਜਾਣਾ।
ਗਾਈਆਂ ਦੇ ਕੱਦ ਦੇਖੀ ਛੋਟੇ ਛੋਟੇ ਆ ਨਾ ਇੱਥੇ।
ਉੱਤਰਾਖੰਡ ਦੀਆਂ ਨਾ, ਪੰਜਾਬ ਵਾਲੀਆਂ ਨੇ ਨਾ।
ਉੱਤਰਾਖੰਡ ਵਾਲੀਆਂ,
ਕੱਦ ਦਾ ਫਰਕ ਤਾਂ ਪੈਂਦਾ ਹੀ ਹੈ ਪੰਜਾਬ ਦਾ ਵੀ।
ਸਹੀ ਆ। ਆ ਸੀ
ਦੇਸੀ ਹੋ ਗਈ ਨਾ।
ਅੱਛਾ ਲਖਵਿੰਦਰ ਨੇ ਤੜਕੇ ਦਾ ਕੋਟ ਚਾੜ ਰੱਖਿਆ, ਕਹਿੰਦਾ ਠੰਡ ਆ ਠੰਡ ਆ। ਤੇ ਵੈਸੇ ਚਲੋ ਇੱਕ ਹਾਸਾ ਹੈਗਾ। ਕਿੱਧਰ ਲਾਤਾ ਕੋਟ?
ਹਾਂ ਲਾ ਕੇ ਪਿਆ, ਢਿੱਡ ਤੇ ਬੰਨਿਆ,
ਢਿੱਡ ਤੇ ਬੰਨਿਆ ਹੋਇਆ। ਇੱਥੇ ਜੋ ਟਰੈਕ ਕਰਦੇ ਨਾ, ਸਰੀਰ ਨੂੰ ਵੈਸੇ ਹੀ ਮੁੜਕਾ ਆਉਂਦਾ ਰਹਿੰਦਾ।
ਏਅਰ ਫਿਲਟਰ ਬੰਦ ਹੋ ਗਿਆ ਸੀ।
ਹਾਂ ਤੇ ਬਸ ਇੱਕ ਕੋਟ ਲੈ ਆਇਓ ਜਾਂ ਮਤਲਬ ਇੱਕ ਬਹੁਤਾ ਮੋਟਾ ਤਾਂ ਲੋੜ ਪੈਣੀ।
ਲਾਉਣਾ ਪਿਆ। ਇੱਕ ਹੀ ਬਹੁਤ ਹੈ, ਹਾਂ ਤਾਂ ਬਾਹਲਾ ਚੱਕੋਗੇ ਤਾਂ ਫਿਰ
ਟੀ-ਸ਼ਰਟਾਂ ਲੋਰਾਂ ਹੀ ਲੈ ਕੇ ਆਓ, ਨਾ ਤਾਂ ਜੀਨਾ ਜੂਨਾ ਚੱਕਿਓ।
ਕਿੰਨਾ ਕੁ ਰਹਿ ਗਿਆ ਬਈ?
ਅੱਧ ਲੰਘਿਆ ਬਾਈ।
ਅੱਧ ਲੰਘੇ। ਕਿੰਨਾ ਕੁ ਟਾਈਮ ਲੱਗ ਜੂ?
ਲੱਗ ਜਾਣਗੇ 4 ਘੰਟੇ।
ਨਹੀਂ, 4 ਘੰਟੇ ਲੱਗ ਜਾਣਗੇ ਨਾ?
ਕਿੰਨਾ ਕੁ ਥੱਲੇ ਵਾਏ ਇਹਨਾਂ ਕੁੱਤੇ ਆ।
4 ਘੰਟੇ ਹੋਊਗਾ ਕਿੰਨਾ? 7 ਕਿਲੋਮੀਟਰ? ਨਾ ਨਾ, 5 ਕੁ ਰਹਿ ਗਿਆ ਹੁਣ।
ਨਾ ਨਾ।
ਹਾਂ, 6 ਕਿਲੋਮੀਟਰ।
ਅੱਗੇ ਤਾਰ ਵਾਲਾ ਪੁਲ ਆਊਗਾ, ਉੱਥੇ ਜਾ ਕੇ ਤੁਸੀਂ ਅੱਧੇ ਚ ਆ ਜਾਓਗੇ।
ਅੱਧ ਚ ਆ ਜਾਂਗੇ। ਲੈ ਵੀ ਬਾਈ ਨੇ ਹੁਣ ਦੱਸਿਆ।
ਉੱਥੇ ਲੰਗਰ ਹੈ।
ਠੀਕ ਆ।
ਲੰਗਰ ਛਕਣ ਤੋਂ ਬਾਅਦ ਬਸ ਅੱਧ ਚ ਆ ਜਾਓ, ਉੱਥੇ ਮਸਾਜ ਹੋਊ।
ਠੀਕ ਆ ਬਾਈ। ਠੀਕ ਆ। ਹਾਂ, ਭਿਉਂਡਰ ਆ ਗਏ ਬਈ। ਇੱਥੇ ਦੋ ਰਾਹ ਨਿਕਲਦੇ ਆ। ਇੱਧਰ ਬੜਾ ਉਚਾਈ, ਮਤਲਬ ਚੜਾਈ ਵਾਲਾ ਰਾਹ।
ਜਾਣ ਵੇਲੇ ਬਈ ਥੱਲੇ ਵਾਲਾ ਰਸਤਾ ਸਹੀ ਹੈ।
ਕਠਿਨ ਆ। ਜਾਣ ਵਾਲੇ ਥੱਲੇ ਸਿੱਧੇ ਜਾ ਵੜਿਓ, ਖੱਬੇ ਨਾ ਮੁੜਿਓ। ਮਤਲਬ ਜਿਹੜੇ ਹਿਸਾਬ ਨਾਲ ਆਪਾਂ ਪਾਈ ਜਾਂਦੇ ਆ, ਜਿਵੇਂ ਅੱਜ ਆਪਾਂ ਵੀਡੀਓ ਬਣਾਈ ਜਾਂਦੇ ਆ, ਹਫ਼ਤੇ ਬਾਅਦ ਪੈਣੀ ਆ। 40 ਰੁਪਈਆਂ ਦੀ ਆ ਪਲੇਟ ਹੈ, ਨਿੱਕੀ ਜਿਹੀ ਹੈ ਨਾ, ਤੇ ਜਿਵੇਂ ਜਿਵੇਂ ਗਾਂਹ ਜਾਓਗੇ ਉਨੀ ਮਹਿੰਗੀ ਹੁੰਦੀ ਨੇ, ਮਹਿੰਗਾਈ ਹੋਈ ਨਹੀਂ ਇੱਥੇ।
ਲੇਟ ਕੋਈ ਖਾਣਾ ਤੁਸੀਂ, ਕੋਈ ਵੀ ਕੋਲਡ ਡਰਿੰਕ ਲੈਣੀ ਆ, ਰੋਟੀ ਪਾਣੀ, A to Z ਸਾਰਾ ਕੁਝ ਹੀ ਮਿਲਦਾ, ਜੋ ਵੀ ਤੁਸੀਂ ਖਾਣਾ।
ਇਹ ਤਾਂ ਪੁਰਾਣਾ ਪੁਲ ਆ ਨਾ ਜਿਹੜਾ ਸਾਹਮਣੇ ਆ, ਉਹ ਨਵਾਂ ਬਣਿਆ।
ਉਹ ਨਵਾਂ ਬਣਿਆ?
ਹਾਂ, ਜਿਹੜਾ ਉੱਥੇ ਦੋ ਰਾਹ ਬਣਦੇ ਆ।
ਹਾਂ, ਪਿੱਛੇ ਦੋ ਰਾਹ ਬਣਦੇ।
ਜਿਹੜੇ, ਹਾਂ, ਉਹ ਤਾਂ ਵਾਲਾ ਜਿਹੜਾ ਉੱਧਰ ਮੁੜ ਕੇ ਆਉਂਦੇ ਆ, ਉੱਧਰ ਦੀ ਆ ਜਾਂਦਾ।
ਇੱਕ ਤਾਂ ਉਹ ਨਵਾਂ ਬਣਿਆ। ਆਪਾਂ ਵੀ ਇਸ਼ਨਾਨ ਕਰਨ ਦਾ ਤਾਂ।
ਆਪਾਂ ਚੱਲੇ ਸੀ ਭਿਉਂਡਰ ਤੋਂ, ਤੁਹਾਨੂੰ ਦਿਖਾਇਆ ਸੀ ਨਾ ਦੋ ਰਾਹ ਬਣਦੇ ਆ, ਤੇ ਜਿਹੜਾ ਥੱਲੇ ਵਾਲਾ ਰਾਹ ਆਉਂਦਾ, ਇਹ ਪੁਰਾਣਾ ਰਾਹ ਹੈਗਾ। ਤੇ ਇੱਥੇ ਦੇਖੋ ਕਿੰਨੀ ਆਵਾਜ਼ ਆ ਹਨਾ, ਨਦੀ ਦੇ ਵਿੱਚ ਪਾਣੀ ਦੀ ਆਵਾਜ਼ ਆ ਰਹੀ ਆ। ਤੇ ਜਿਹੜਾ ਦੂਸਰਾ ਰਾਹ ਆਉਂਦਾ ਉਚਾਈ ਤੋਂ ਹੋ ਕੇ, ਉਹ ਸਾਹਮਣੇ ਜਿਹੜਾ ਤੁਹਾਨੂੰ ਪੁਲ ਦੀਂਹਦਾ, ਉੱਥੋਂ ਦੀ ਹੋ ਜਾਂਦਾ। ਇਹ ਪੁਰਾਣਾ ਰਸਤਾ ਜਿਹੜਾ ਪਹਿਲਾਂ ਵਾਲਾ ਪੁਲ ਆ। ਤੇ ਇੱਥੇ ਤੇ ਬਿਲਕੁਲ ਹੀ ਮਾਹੌਲ ਚੇਂਜ ਹੋ ਗਿਆ। ਸਾਹਮਣੇ ਤੁਸੀਂ ਗਲੇਸ਼ੀਅਰ ਦੇਖ ਸਕਦੇ ਹੋ ਤੇ ਇੱਧਰ ਪਾਣੀ ਵਗਦਾ। ਕਿਆ ਬਾਤਾਂ ਜੀ। ਤੇ ਬਾਕੀ ਆ ਨਿਸ਼ਾਨੀਆਂ ਪਈਆਂ 2013 ਵਾਲੀਆਂ। ਆ 2013 ਵੇਲੇ ਰੁੜ ਗਿਆ ਸੀ ਆ। ਹਾਂ, ਉਹ ਪਿਆ ਲੋਹਾ। ਚਲੋ ਆਜੋ, ਤੁਹਾਨੂੰ ਕੋਲੋਂ ਦਿਖਾਉਂਦੇ ਆ। ਲਖਵਿੰਦਰ, ਆਹ ਕੀ ਘੋਲ ਲੈਣਾ ਯਾਰ ਪਾਣੀ 'ਚ? ਨਾਲੇ ਮੈਨੂੰ ਘੁੱਟ ਕੇ ਭਰਾ ਦੇਣਾ।
ਆਹ ਦੇਖ ਲੈ, ਇਲੈਕਟ੍ਰਲ ਹੈ ਇਹ।
ਹਾਂ।
ORS ਹੁੰਦਾ ਇਹ। ਇਲੈਕਟ੍ਰੋਲਾਈਟਸ ਹੁੰਦੇ ਆ ਮਤਲਬ।
WHO formula ਹੈ।
ਹਾਂ, ਮਤਲਬ ਨਾ ਇਹ ਹੁੰਦਾ ਵੀ ਜਿਵੇਂ ਡੀਹਾਈਡਰੇਸ਼ਨ ਹੋ ਜਾਂਦੀ ਨਾ ਸਰੀਰ 'ਚ, ਪਾਣੀ ਦੀ ਕਮੀ ਜਿਹਨੂੰ ਆਪਾਂ ਕਹਿ ਦਿੰਦੇ ਆ।
ਹਾਂ ਹਾਂ ਹਾਂ।
ਤਾਂ ਉਹਦੇ ਕਰਕੇ ਦਿੱਕਤ ਪਰੇਸ਼ਾਨੀ ਆਉਂਦੀ ਹੈ।
ਠੀਕ ਆ।
ਸਾਹ ਜ਼ਿਆਦਾ ਚੜਦਾ ਹੈ, ਆਕਸੀਜਨ ਘਟ ਜਾਂਦੀ ਹੈ, ਤਾਂ ਇਹਦੇ ਕਰਕੇ ਕੀ ਹੈ, ਉਹ ਸੈਟਿੰਗ ਹੋ ਜਾਂਦੀ ਹੈ। ਇੱਕ ਪੁੜੀ ਆਪਾਂ ਇਹ ਪਾ ਲੈਂਦੇ ਵਿੱਚ।
ਆਹ ਪਾ ਲਈ ਹੈ।
ਆਹ ਪਾ
ਮਤਲਬ ਮੈਂ ਵੀ ਜਦੋਂ ਪੀਨੇ ਆ, ਘੁੱਟ ਜੀ ਭਰਦੇ ਆ, ਸਹੀ ਜਿਹਾ ਹੋ ਜਾਂਦਾ ਹਨਾ।
ਇਹ ਤਾਂ ਯਾਰ ਜਵਾਕਾਂ ਨੂੰ ਨਹੀਂ, ਜਿਵੇਂ ਨਿੱਕੇ ਜਵਾਕਾਂ ਨੂੰ ਪਾਣੀ ਮੁੱਕ ਜਾਂਦਾ।
ਹਾਂ ਹਾਂ ਹਾਂ।
ਉਹਨੂੰ ਡਾਕਟਰ ਕਹਿੰਦੇ ਵੀ ORS ਪਿਆਓ।
ORS।
ਉਹ ਚੀਜ਼ ਆ ਇਹ।
ਮਤਲਬ ਪਹਾੜੀ ਤੇ ਚੜ੍ਹਨ ਵਾਸਤੇ ਵਧੀਆ ਚੀਜ਼ ਹੈ
ਇਹ। ਇਹ ਮਤਲਬ ਹੋਵੇ ਹੀ ਹੋਵੇ ਇਹ ਚੀਜ਼।
ਮੈਡੀਕਲ ਤੋਂ ਜਿੱਥੋਂ ਮਰਜ਼ੀ ਲੈ ਲਓ।
ਹਾਂ, ਲੈ ਕੇ ਚੱਲੋ ਬਈ ਪ੍ਰਬੰਧ ਇਹ।
ਆਹ ਗਲੂਕੋਜ਼ ਲਈ ਫਿਰਦਾ ਹੈਗਾ।
ਗਲੂਕੋਜ਼ ਦੀ ਵੀ ਹੈ ਬਈ ਪ੍ਰਬੰਧ ਇਹ ਯਾਰ।
ਗਲੂਕੋਨ ਡੀ ਹੈ ਵੀ ਨਾਲ ਹੀ ਲਈ ਫਿਰਦਾ ਬਈ, ਸਾਰਾ ਲੈ ਕੇ ਚੱਲੋ ਯਾਰ, ਹਨਾ।
ਹਾਂ, ਪ੍ਰਬੰਧ ਬਈ ਜ਼ਰੂਰੀ ਆ।
ਬਾਕੀ ਅਸੀਂ ਇੱਥੇ ਰੁਕੇ ਸੀਗੇ, ਜਿਵੇਂ ਤੁਹਾਨੂੰ ਦਿਖਾਇਆ ਹਨਾ, ਅਸੀਂ ਅੱਧ ਵਾਟ ਆ ਗਏ, ਜਿਹੜਾ ਆ ਗਏ ਸੀਗੇ, ਕੀ ਨਾਂ ਸੀ ਉਹ ਪਿੰਡ ਦਾ ਨਾਂ?
ਭਿਉਂਡਰ।
ਭਿਉਂਡਰ ਹਨਾ। ਤੇ ਆਹ ਇੱਥੇ ਮਤਲਬ ਨਦੀ ਆ ਗਈ ਤੇ ਉਹ ਨਵਾਂ ਪੁਲ ਬਣਿਆ, ਪੁਰਾਣਾ। ਇੱਥੇ ਫੋਟੋ ਫਾਟੋ ਕਰਾ ਕੇ ਹੁਣ ਅੱਗੇ ਚਾਲੇ ਪਾਵਾਂਗੇ।
ਜਿਹੜਾ ਇੱਥੋਂ ਤੁਸੀਂ ਪੁਲ ਦੇਖ ਰਹੇ ਹੋ ਨਾ, ਇਹ 2013 ਵੇਲੇ ਜਦੋਂ ਤਬਾਹੀ ਆਈ ਸੀਗੀ ਉਦੋਂ ਟੁੱਟ ਗਿਆ ਸੀ। ਉਸ ਤੋਂ ਬਾਅਦ ਆ ਨਵਾਂ ਪੁਲ ਬਣਾਇਆ। ਜਿਹੜਾ ਮੈਂ ਤੁਹਾਨੂੰ ਪਿੱਛੇ ਵੀਡੀਓ 'ਚ ਦਿਖਾਇਆ ਸੀਗਾ, ਦੋ ਰਾਸਤੇ ਜਾਂਦੇ ਆ। ਇਹ ਥੋੜਾ ਜਿਹਾ ਉੱਪਰ ਹੋ ਕੇ ਆਉਂਦਾਗਾ ਤੇ ਆਹ ਨੀਚੇ ਨੀਚੇ ਦੀ ਆ ਜਾਂਦਾਗਾ। ਇਹ ਪੁਰਾਣੇ ਵਾਲਾ ਰਾਸਤਾ ਟਰੈਕ ਬਣਿਆ ਹੋਇਆ ਤੇ ਆਹ ਨਵੇਂ ਜਿਹੜਾ ਪੁਲ ਬਣਾ ਕੇ ਇੱਧਰ ਦੀ ਬਣਾਤਾ ਨਾ। ਤੇ ਇੱਥੇ ਸੀਗਾ ਜਿਹੜਾ ਮੈਂ ਤੁਹਾਨੂੰ ਦਿਖਾਇਆ, ਉਹ ਪਿਆ ਲੋਹੇ ਦਾ ਬਣਾਇਆ ਬ੍ਰਿਜ ਖਿਲਾਰਿਆ। ਇਹ 2013 ਵੇਲੇ ਦੀ ਤਬਾਹੀ ਵੇਲੇ ਆਹ ਦੇਖੋ ਤੁਸੀਂ, ਇੱਥੋਂ ਇੱਥੋਂ ਤੱਕ ਪਾਣੀ ਚੜ ਗਿਆ ਸੀ। ਚੜ੍ਹਾਈ ਬਿਲਕੁਲ ਜੰਗਲਾਂ ਵਿੱਚ ਦੀ ਹੋ ਗਈ ਹੁਣ, ਬਿਲਕੁਲ ਆਸੇ-ਪਾਸੇ ਜੰਗਲ ਹੀ ਆ। ਚੜ੍ਹਾਈ ਸਿੱਧੀ ਜਿਹੀ ਹੋ ਗਈ ਆ, ਪਰ 1.5 ਘੰਟੇ 2 ਘੰਟਿਆਂ 'ਚ ਅਸੀਂ ਪਹੁੰਚ ਜਾਣਾ। ਕਿਹੜੇ ਕਿਹੜੇ ਮਖਿਆਲ ਆ, ਛੱਤੇ ਲੱਗੇ ਹੋਏ ਆ।
ਪਾਣੀ ਪੀਣਾ ਹੋਣਾ ਯਾਰ।
ਦੇਖੋ ਪਾਣੀ ਹੈ ਨਾ, ਉੱਪਰ ਦਰਖਤ ਆ, ਥੱਲੇ ਵੀ ਵਹਿੰਦਾ ਹੋਇਆ ਨਾ, ਝਰਨ ਝਰਨ ਕਰਦਾ ਝਰਨਾ। ਬਸ ਲੈ ਲਿਆ ਕੰਮ ਹੁਣ ਤਾਂ। ਲਖਵਿੰਦਰ ਡਰਨਾ, ਬਸ ਪਹੁੰਚ ਗਏ। ਠੀਕ ਆ। ਹਾਂ, ਗੰਗਰੀਆ ਗੋਬਿੰਦਾ 2 ਕਿਲੋਮੀਟਰ ਰਹਿ ਗਈ ਤੇ ਉੱਥੇ ਬਈ ਹੈਲੀਕਾਪਟਰ ਲਾ ਕੇ ਲਾਉਂਦਾ ਹੈਗਾ, 3000 ਰੁਪਇਆ 3 ਮਿੰਟਾਂ 'ਚ ਲੈ ਜਾਂਦਾ। ਤੇ ਇੱਧਰ ਦੇਖੋ ਯਾਰ ਮੌਸਮ, ਹਾਂ ਹਾਂ, ਕਿਆ ਬਾਤ ਆ ਜੀ, ਕੁਦਰਤ ਦੀ ਗੋਦ 'ਚ ਹੀ ਹੈ ਨਾ। ਚੱਲ ਵੀ ਚੱਲ ਮੁੰਡੇ, ਬੜਾ ਹੱਸ ਕੇ ਤਾਂ ਦਿਖਾ ਦੇ ਲਖਵਿੰਦਰਾ, ਹੱਸੀ ਓਏ। 2 ਘੰਟੇ 2 ਘੰਟੇ, ਚੱਲ ਠੀਕ ਹੈ ਭਰਾਵਾ। ਇੱਥੇ ਲਿਖਿਆ ਪਿਆ ਗੋਬਿੰਦ ਘਾਟ 14 ਕਿਲੋਮੀਟਰ, ਗਗਰੀਆ 2 ਕਿਲੋਮੀਟਰ, ਤਾਂ ਟੋਟਲ ਹੋ ਗਿਆ 16। ਥੱਲੇ ਆਪਾਂ ਕਹਿ ਦਿੰਦੇ ਆ ਕਿ 19 ਕਿਲੋਮੀਟਰ, 16 ਕਿਲੋਮੀਟਰ, ਅੱਛਾ 16, ਬਸ 12-13 ਕਿਲੋਮੀਟਰ ਦਾ ਆਪਾਂ ਟਰੈਕ ਹੈ ਨਾ ਕੀਤਾ। ਲੈ ਜੀ, ਹੇਮਕੁੰਟ ਤੋਂ ਰਹਿ ਗਿਆ 7 ਕਿਲੋਮੀਟਰ, ਗਗਰੀਆ 1 ਕਿਲੋਮੀਟਰ ਰਹਿ ਗਿਆ। 6 ਕਿਲੋਮੀਟਰ ਦੀ ਆਪਾਂ ਜਮਾਂ ਸਿੱਧੀ ਚੜ੍ਹਾਈ ਆ, ਉਹ ਕੱਲ ਨੂੰ ਕਰਾਂਗੇ ਪੂਰੀ।
ਤੇਰਾ ਭਲਾ ਹੋਵੇ। ਆਹ ਜਗ੍ਹਾ ਤੇ ਆ ਕੇ ਉਤਾਰ ਦਿੰਦਾ ਬਈ ਹੈਲੀਕਾਪਟਰ। ਉਹ ਸਾਹਮਣੇ ਇੱਕ ਹੈਲੀਪੈਡ ਬਣਿਆ ਹੋਇਆ ਤੇ ਇੱਕ ਇੱਥੇ ਬਣਿਆ ਹੋਇਆ। ਇਹ ਆ ਗਾਗਰੀਆ, ਗਾਂਗਰੀਆ, ਗਾਂਗਰੀਆ ਪਿੰਡ ਆ ਜੀ, ਨਾਲ ਹੀ ਰਹਿੰਦਾ ਗੋਬਿੰਦ ਧਾਮ ਬਿਲਕੁਲ ਉਹ ਸਾਹਮਣੇ। ਤੇ 3 ਕੁ ਮਿੰਟਾਂ ਤੁਹਾਨੂੰ ਇੱਥੇ ਲਾ ਦੂ, 3000 ਰੁਪਈਆ। ਤੇ ਬਾਕੀ ਆਹ ਦੇਖੋ ਜੀ ਨਾ, ਬਰਫ਼ ਵਗੈਰਾ, ਗਲੇਸ਼ੀਅਰ ਜਿਹੜੇ ਪਿਘਲ ਰਹੇ ਆ।
ਲੰਮੇ ਟਰੈਕ ਤੋਂ ਬਾਅਦ ਹੁਣ ਅਸੀਂ ਪਹੁੰਚ ਗਏ ਹਾਂ ਜੀ ਗੋਬਿੰਦ ਧਾਮ ਤੇ ਬਹੁਤ ਸੰਗਤ ਆਈ ਹੋਈ ਆ। ਇੱਕ ਸੰਗਤ ਉਹ ਆ ਜਿਹੜੀ ਕਿ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਕੇ ਆਈ ਆ, ਪਰ ਇੱਥੇ ਬੇਨਤੀਆਂ ਕੀਤੀਆਂ ਜਾ ਰਹੀਆਂ ਵੀ ਜਿਹੜੀ ਸੰਗਤ ਆਪਣਾ ਹੇਮਕੁੰਟ ਸਾਹਿਬ ਤੋਂ ਆਈ ਆ, ਉਹ ਗੋਬਿੰਦ ਘਾਟ ਚਲੀ ਜਾਵੇ ਟਰੈਕ ਕਰਕੇ। ਤੇ ਨਾਲ ਆਹ ਸੰਗਤ ਆ ਜਿਹੜੀ ਹੇਮਕੁੰਟ ਸਾਹਿਬ ਤੋਂ ਆਈ ਆ ਦਰਸ਼ਨ ਕਰਕੇ। ਆ ਸਾਹਮਣੇ ਜਿਹੜਾ ਦਰਖਤ ਦੇਖ ਰਹੇ ਹੋ, ਇੱਥੇ ਹੀ ਬਾਬਾ ਮੋਦਨ ਸਿੰਘ ਜੀ ਆ ਜਿਹੜੇ ਕਿ ਰਹਿੰਦੇ ਰਹੇ ਆ। ਤੇ ਫਿਰ ਹੌਲੀ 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 ਹਨਾ ਇੱਥੇ ਜਿਹੜਾ ਕਿ ਆਪਣਾ ਵੱਡੇ ਜਿਹੜੇ ਬਿਲਡਿੰਗ ਬਣ ਗਈ ਆ, ਗੁਰਦੁਆਰਾ ਸਾਹਿਬ ਬਣਿਆ ਤੇ ਆਸੇ-ਪਾਸੇ ਜਿਹੜੇ ਰੂਮ ਆ ਜਿਹੜੇ ਬਣ ਗਏ ਸੀ ਆ। ਤੇ ਪਹਿਲਾਂ ਸ਼ੁਰੂ ਦੇ ਵਿੱਚ ਬਾਬਾ ਮੋਦਨ ਜੀ ਇੱਥੇ ਹੀ ਰਹਿੰਦੇ ਹੁੰਦੇ ਸੀਗੇ ਤੇ ਸੰਗਤਾਂ ਦੀ ਸੇਵਾ ਕਰਦੇ ਸੀ, ਜਿਹੜੇ ਦੂਰੋਂ ਦੂਰੋਂ ਸੰਗਤ ਆਉਂਦੀ ਹੁੰਦੀ ਸੀ। 1937 ਵੇਲੇ ਦੀ ਗੱਲ ਆ ਇਹ। ਤੇ ਬਾਕੀ ਆਹ ਦਰਖਤ ਆ ਜੀ ਦੇਖੋ, ਇੱਥੇ ਰਹਿੰਦੇ ਸੀਗੇ। ਤੇ ਬਾਕੀ ਆਹ ਹਿਸਟਰੀ ਲਿਖੀ ਹੋਈ ਆ, ਦੇਖ ਸਕਦੇ ਹੋ ਸਾਰੀ ਆ, ਤੁਸੀਂ ਪੜ੍ਹ ਸਕਦੇ ਹੋ ਪਾਊਜ਼ ਕਰਕੇ। ਤੇ ਨਾਲ ਹੀ ਇੱਧਰ ਬਾਬਾ ਮੋਦਨ ਸਿੰਘ ਜੀ ਹਾਲ ਬਣਿਆ ਹੋਇਆ ਹੈਗਾ ਤੇ ਇੱਧਰਲੀ ਸਾਈਡ ਹੀ ਨਾਲ ਹੀ ਲੰਗਰ ਹਾਲ। ਤੇ ਬਾਕੀ ਹੁਣ ਆਪਾਂ ਅਗਲਾ ਟਰੈਕ ਹੈ ਜਿਹੜਾ ਸ਼ੁਰੂ ਕਰਾਂਗੇ ਕੱਲ੍ਹ ਨੂੰ ਸਵੇਰੇ ਮਾਰਨਿੰਗ, ਜਿੰਨਾ ਜਲਦੀ ਹੋ ਸਕਿਆ। ਸੋ ਧੰਨਵਾਦ ਜੀ।